Canadian ਖਬਰਨਾਮਾ ਦੇ ਵਿੱਚ ਤੁਹਾਨੂੰ ਅੱਜ ਸੁਣਾਉਂਦੇ ਇੱਕ ਵੱਡੀ ਖਬਰ। ਕੈਨੇਡਾ ਦਾ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਪੰਜ ਸਾਲਾਂ ਵਿੱਚ ਪ੍ਰਸਿੱਧੀ ਵਿੱਚ ਲਗਭਗ ਦੁੱਗਣਾ ਹੋ ਗਿਆ। ਕੈਨੇਡੀਅਨ ਰੁਜ਼ਗਾਰਦਾਤਾਵਾਂ ਦੀ ਅਰਜ਼ੀ ਵਿਦੇਸ਼ੀ ਕਾਮਿਆਂ ਦੀ ਮੰਗ ਪੂਰੇ ਕੈਨੇਡਾ ਵਿੱਚ ਵੱਧ ਗਈ ਹੈ। ਰੁਜ਼ਗਾਰਦਾਤਾਵਾਂ ਨੂੰ ਪੰਜ ਸਾਲ ਪਹਿਲਾਂ ਨਾਲੋਂ ਦੋ ਹਜ਼ਾਰ ਤੇਈ ਵਿੱਚ ਦੁੱਗਣੇ ਤੋਂ ਵੱਧ ਲੋਕਾਂ ਨੂੰ ਨੌਕਰੀ ਤੇ ਰੱਖਣ ਦਾ ਮੌਕਾ ਦਿੱਤਾ ਗਿਆ। ਅਸਥਾਈ worker programme T F W P ਦੇ ਸੰਬੰਧੀ ਵਿੱਚ ਸੰਘੀ ਅੰਕੜਿਆਂ ਦੇ ਇੱਕ ਸੀ ਬੀ ਸੀ ਵਿਸ਼ਲੇਸ਼ਣ ਦੇ ਅਨੁਸਾਰ ਪ੍ਰੋਗਰਾਮ ਦੀ ਪ੍ਰਸਿੱਧੀ ਪੂਰੇ ਦੇਸ਼ ਵਿੱਚ ਅਤੇ ਬਹੁਤ ਸਾਰੇ ਸੈਕਟਰਾਂ ਦੇ ਵਿੱਚ ਵਧੀ ਹੈ। ਉਦਾਹਰਨ ਦੇ ਲਈ ਟੀ ਐਫ ਡਬਲਿਊ ਪੀ ਨੇ ਦੋ ਹਜ਼ਾਰ ਅਠਾਰਾਂ ਵਿੱਚ ਦੋ ਸੌ ਸਤਾਸੀ ਪ੍ਰਸ਼ਾਸਨਿਕ ਸਹਾਇਕਾਂ ਨੂੰ ਲਿਆਂਦਾ, ਇੱਕ ਸੰਖਿਆ ਜੋ ਹੁਣ ਤੱਕ ਤਿੰਨ ਹਜ਼ਾਰ ਤਿੰਨ ਸੌ ਸੈਂਤੀ ਤੱਕ ਪਹੁੰਚ ਗਈ ਹੈ। ਜਿਵੇਂ ਕਿ ਉਸਾਰੀ ਮਜ਼ਦੂਰਾਂ ਲਈ ਇਹ ਵਾਧਾ ਹੋਰ ਵੀ ਨਾਟਕੀ ਸੀ, ਜੋ ਕਿ ਦੋ ਹਜ਼ਾਰ ਅਠਾਰਾਂ ਵਿੱਚ ਇੱਕ ਸੌ ਬੱਤੀ ਤੋਂ ਦੋ ਹਜ਼ਾਰ ਤੇਈ ਵਿੱਚ ਪੰਜ ਹਜ਼ਾਰ ਤਿੰਨ ਸੌ ਤਰਵੰਜਾ ਹੋ ਗਿਆ। ਪ੍ਰੋਗਰਾਮ ਜੋ ਥੋੜ੍ਹੇ ਸਮੇਂ ਵਿੱਚ ਮਾਲਕਾਂ ਦੇ ਮਜ਼ਦੂਰ ਤਣਾਅ ਨੂੰ ਘੱਟ ਕਰਨ ਦੇ ਸਾਧਨ ਵਜੋਂ ਤਿਆਰ ਕੀਤਾ ਗਿਆ, ਦੋ ਹਜ਼ਾਰ ਤੇਈ ਵਿੱਚ ਦੋ ਲੱਖ ਉਨਤਾਲੀ ਹਜ਼ਾਰ ਛੇ ਸੌ ਛਿਆਲੀ ਟੀ ਐਫ ਡਬਲਿਊ ਲਿਆਇਆ ਗਿਆ, ਜੋ ਰੁਜ਼ਗਾਰ ਅਤੇ ਸਮਾਜਿਕ ਵਿਕਾਸ ਕੈਨੇਡਾ ਦੇ ਅੰਕੜਿਆਂ ਅਨੁਸਾਰ ਦੋ ਹਜ਼ਾਰ ਅਠਾਈ ਦੇ ਮੁਕਾਬਲੇ ਇੱਕ ਲੱਖ ਤੀਹ ਹਜ਼ਾਰ ਛੇ ਸੌ ਅਠਵੰਜਾ ਦਾ ਵਾਧਾ ਹੈ। ਹਾਲਾਂਕਿ ਇਸ ਦੇ ਥੋੜ੍ਹੇ ਸਮੇਂ ਦੇ ਲਾਭਾਂ ਦੇ ਬਾਵਜੂਦ ਪੌਲਾ ਡੂਹਾਸ਼ੇਕ ਸੰਬੰਧੀ ਸੀ ਬੀ ਸੀ ਕਹਾਣੀ ਦੇ ਅਨੁਸਾਰ ਪ੍ਰੋਗਰਾਮਾਂ ਨੂੰ ਕਰਮਚਾਰੀਆਂ ਨੂੰ ਕਮਜ਼ੋਰ ਸਥਿਤੀ ਵਿੱਚ ਰੱਖਣ ਅਤੇ ਇੱਕ ਮਾਰਕੀਟ ਆਰਥਿਕਤਾ ਵਿੱਚ ਸਿਹਤਮੰਦ ਮੁਕਾਬਲੇ ਨੂੰ ਕਮਜ਼ੋਰ ਕਰਨ ਲਈ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਸਾਲਾਂ ਦੌਰਾਨ ਵਪਾਰਕ ਸਮੂਹਾਂ, ਮਜ਼ਦੂਰ ਯੂਨੀਅਨਾਂ ਅਤੇ ਆਮ ਨਾਗਰਿਕਾਂ ਨੇ ਇੱਕ ਪ੍ਰੋਗਰਾਮ ਪ੍ਰਤੀ ਅਤੇ ਆਪਣੀ ਅਸੰਤੁਸ਼ਟੀ ਜ਼ਾਹਰ ਕੀਤੀ ਹੈ। ਵਾਟਰਲੂ ਯੂਨੀਵਰਸਿਟੀ ਦੇ ਲੇਬਰ ਅਤੇ ਅਰਥਸ਼ਾਸਤਰੀ ਦੇ ਪ੍ਰੋਸੈਸ ਪ੍ਰੋਫੈਸਰ ਮਾਈਕਲ ਸਟੂਅਰਟ ਨੇ ਕਿਹਾ ਕਿ ਅਸੀਂ ਜੋ ਕੁਝ ਸੁਣਦੇ ਹਾਂ ਉਹ ਮਜ਼ਦੂਰਾਂ ਦੀ ਘਾਟ ਹੈ। ਸਾਨੂੰ ਇਹ ਪਛਾਣਨਾ ਸ਼ੁਰੂ ਕਰਨਾ ਪਵੇਗਾ ਕਿ ਅਸਲ ਵਿੱਚ ਇੱਕ ਸੇਵੇ ਸੇਵਾ ਕਰਨ ਵਾਲਾ ਬਿਰਤਾਂਤ ਹੈ ਜੋ ਜ਼ਿਆਦਾ ਕਾਰਪੋਰੇਟਰ ਕੈਨੇਡਾ ਤੋਂ ਆਉਂਦਾ ਹੈ। ਟੀ ਐਫ ਡਬਲਿਊ ਦੀ ਮੰਗ ਵਿੱਚ ਨਾਟਕੀ ਵਾਧੇ ਦਾ ਇੱਕ ਕਾਰਨ ਮਹਾਂਮਾਰੀ ਅਤੇ ਆਰਥਿਕਤਾ ਤੇ ਮੁੜ ਖੁੱਲ੍ਹਣ ਤੋਂ ਬਾਅਦ ਸਰਕਾਰ ਦੁਆਰਾ ਪ੍ਰੋਗਰਾਮਾਂ ਦੇ ਆਲੇ ਦੁਆਲੇ ਨਿਯਮਾਂ ਨੂੰ ਢਿੱਲਾ ਕਰਨਾ ਤੇ ਉੱਥੇ ਦੱਸ ਦਈਏ ਕਿ ਕੈਲੀ ਰੈਸਟੋਰੈਂਟ ਕੈਨੇਡਾ ਦੇ ਪ੍ਰਧਾਨ ਅਤੇ ਸੀਈਓ ਨੇ ਅਨੁਸਾਰ ਅਜਿਹੇ ਆਪਰੇਟਰ ਸਨ ਜੋ ਆਪਣੇ ਕਾਰੋਬਾਰ ਨੂੰ ਮੁੜ ਸੁਰਜੀਤ ਕਰਨ ਅਤੇ ਦੁਬਾਰਾ ਖੋਲ੍ਹਣ ਅਤੇ ਭਾਈਚਾਰੇ ਦੀ ਸੇਵਾ ਕਰਨ ਦੇ ਯੋਗ ਹੋਣ ਲਈ ਇੱਕ ਇਸ ਵਿੱਚ ਟੈਪ ਕਰ ਰਹੇ ਸਨ। ਟੀ ਐਫ ਡਬਲਿਊ ਪੀ ਦੇ ਨਿਰਦੇਸ਼ਾਂ ਵਿੱਚ ਬਹੁਤ ਸਾਰੀ ਆਲੋਚਨਾਵਾਂ ਵਿੱਚ ਇੱਕ ਪ੍ਰਮੁੱਖ ਇਹ ਹੈ ਕਿ ਉਹ ਕਰਮਚਾਰੀਆਂ ਦਾ ਸ਼ੋਸ਼ਣ ਕਰਦਾ ਜੋ ਸਾਨੂੰ ਲਿਆਂਦਾ। ਅਲਬਰਟਾ ਵਿਊਜ਼ ਦੇ ਅਨੁਸਾਰ ਟੀ ਐਫ ਡਬਲਿਊ ਨੂੰ ਦੁਰਵਿਵਹਾਰ ਅਤੇ ਬਹੁਤ ਸਾਰੇ ਪੱਧਰਾਂ ਦੇ ਦੁਰਵਿਵਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਵਿੱਚ ਉਹਨਾਂ ਦੀ ਪ੍ਰਭਾਵਿਤ ਸੰਭਾਵਿਤ ਨੌਕਰੀਆਂ ਉਹਨਾਂ ਦੇ ਆਉਣ ਤੇ ਅਲੋਪ ਹੋ ਜਾਣਾ, ਉਹਨਾਂ ਦੇ ਵਾਅਦਿਆਂ ਨਾਲੋਂ ਘੱਟ ਭੁਗਤਾਨ, ਘੱਟ ਰਿਹਾਇਸ਼ ਪ੍ਰਬੰਧਾਂ ਲਈ ਬਹੁਤ ਜ਼ਿਆਦਾ ਕਿਰਾਏ ਦਾ ਭੁਗਤਾਨ ਕਰਨਾ ਸ਼ਾਮਲ ਹੈ। ਟੀ ਐਫ ਡਬਲਿਊ ਤੇ ਨਿਰਭਰ ਸੈਕਟਰ ਦੀ ਗੱਲ ਕੀਤੀ ਜਾਵੇ ਤਾਂ ਫਿਲਿਪ ਕ੍ਰਾਸ ਮੈਕਡੋਨਲਡ ਲੌਰੀਆ ਇੰਸਟੀਚਿਊਟ ਦੇ ਸੀਨੀਅਰ ਫੈਲੋ ਅਤੇ ਸਟੈਟਿਸਟਿਕਸ ਕੈਨੇਡਾ ਦੇ ਸਾਬਕਾ ਅਰਥ ਸ਼ਾਸਤਰੀ ਲਿਖਦੇ ਨੇ ਕਿ ਕੁਝ ਘਰੇਲੂ ਸੈਕਟਰ ਜਿਵੇਂ ਖੇਤੀ ਪੂਰੀ ਤਰ੍ਹਾਂ ਟੀ ਐਫ ਡਬਲਿਊ ਤੇ ਨਿਰਭਰ ਹੈ। ਉਦਾਹਰਨ ਦੇ ਲਈ ਜਦੋਂ ਦੋ ਹਜ਼ਾਰ ਵੀਹ ਵਿੱਚ ਬੇਰੁਜ਼ਗਾਰੀ ਵਧੀ ਤਾਂ ਕੈਨੇਡਾ ਦੇ ਕਿਸਾਨਾਂ ਨੇ ਪਾਇਆ ਕਿ ਘਰੇਲੂ ਮਜ਼ਦੂਰਾਂ ਦੀ ਉਪਲਬਧਤਾ ਦੇ ਬਾਵਜੂਦ ਇਸ ਦੀ ਉਤਪਾਦਕਤਾ ਅਸਥਾਈ ਵਿਦੇਸ਼ੀ ਮਜ਼ਦੂਰਾਂ ਨਾਲੋਂ ਬਹੁਤ ਘੱਟ ਹੈ। ਜੌਨ ਫੋਸਟਰ ਕਹਿੰਦੇ ਨੇ ਕਿ ਟੀ ਐਫ ਡਬਲਿਊ ਦਾ ਢਾਂਚਾ ਇਹਨਾਂ ਕਾਮਿਆਂ ਦੀ ਭਲਾਈ ਲਈ ਇੱਕ ਅਣਦੇਖੀ ਪੈਦਾ ਕਰਦੀ ਹੈ, ਕਿਉਂਕਿ ਇਹ ਕੈਨੇਡੀਅਨ ਨੂੰ ਉਹਨਾਂ ਦੇ ਡਿਸਪੋਜ਼ੇਬਲ ਲੇਬਰ ਲੇਬਰ ਤੋਂ ਜ਼ਿਆਦਾ ਹੋਰ ਕੁਝ ਨਹੀਂ ਸਮਝਦਾ ਉਤਸ਼ਾਹਤ ਕਰਦਾ। ਜੇਕਰ ਉਹਨਾਂ ਦਾ ਪਰਮਿਟ ਵੈਧ ਹੈ ਤਾਂ ਉਹ ਕੈਨੇਡਾ ਵਿੱਚ ਰਹਿਣ ਦੇ ਕਾਨੂੰਨੀ ਤੌਰ ਤੇ ਹੱਕਦਾਰ ਨੇ ਅਤੇ ਉਹਨਾਂ ਨੂੰ ਉਹਨਾਂ ਪ੍ਰੋਗਰਾਮਾਂ ਤੱਕ ਪਹੁੰਚ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ ਜਿਸ ਵਿੱਚ ਉਹ ਭੁਗਤਾਨ ਕਰਦੇ ਨੇ। ਜਿਵੇਂ ਕਿ ਹਰ ਦੂਜੇ ਵਰਕਰ ਇਹ ਸੁਝਾਅ, ਜਿਸ ਪਲ ਸਾਨੂੰ ਉਹਨਾਂ ਦੀ ਮਜ਼ਦੂਰੀ ਦੀ ਲੋੜ ਨਹੀਂ, ਉਹਨਾਂ ਨੂੰ ਪੈਕ ਕਰਕੇ ਘਰ ਭੇਜਿਆ ਜਾਣਾ ਚਾਹੀਦਾ। ਇਹ ਅਪਵਾ ਅਪਾਨ ਅਪਮਾਨਜਨਕ ਇੱਕ ਅਤੇ ਅਸਮਾਨਵੀ ਗੱਲ ਹੈ। ਸੋ ਕੈਨੇਡੀਅਨ ਖਬਰਨਾਮਾ ਦੇ ਵਿੱਚ ਕਿਤੇ ਨਾ ਕਿਤੇ ਇਹ ਇੱਕ ਵੱਡੀ ਖਬਰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕਿ ਇਸ ਸ਼ੋਸ਼ਣ ਦਾ ਸ਼ਿਕਾਰ ਵੀ ਹੋ ਰਹੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ, ਉਹ ਖਬਰਾਂ ਇਸ ਤੇ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਕੈਨੇਡੀਅਨ ਗੱਭਰੂ ਦੇ ਨਾਲ।